ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਤੁਹਾਡਾ ਆਪਣੇ ਇੱਕ ਨਵੇਂ ਬਲੌਗ 'ਚ। ਬਾਈ ਆਪਾਂ ਆਏ ਸੀਗੇ ਝਿੜੀ ਦੇ ਵਿੱਚ ਬਾਲਣ ਲੈਣ, ਤੇ ਇੱਧਰ ਆਪਣਾ ਮਿੱਤਰ ਸਾਬੀ ਵੀ ਨਾਲ ਆਈ ਆ, ਤੇ ਬਾਕੀ ਆਪਣੇ ਮੁੰਡੇ ਬਾਈ ਉੱਧਰ ਲੱਗੇ ਹੋ ਆ, ਚੱਲਦੇ ਆ ਉਹਨਾਂ ਦੇ ਕੋਲ। ਤੇ ਇੱਧਰ ਕਰੋ ਬਾਈ ਵਿਊ ਚੈੱਕ ਝਿੜੀ ਦਾ। ਤੇ ਬਾਈ ਚੱਲਦੇ ਆ ਹੁਣ ਉਧਰਲੇ ਪਾਸੇ, ਮਿੱਤਰ ਸੱਜਣ ਆਪਣੇ ਲੱਗੇ ਆ ਉੱਧਰ ਬਾਲਣ ਵੱਢਣ। ਤੇ ਇੱਕ ਮੁੱਛਾ ਬਾਈ ਆ ਪਿਆ, ਇਹ ਵੀ ਚੱਕਣ ਵਾਲਾ ਆ। ਤੇ ਸ਼ਾਮ ਨੂੰ ਧੂਣੀ ਬਾਲਿਆ ਕਰਨੀ, ਮੁੰਡੇ ਕਹਿੰਦੇ ਠੰਡ ਹੋ ਗਈ ਆ ਬਹੁਤ, ਧੁੰਦਾਂ ਪੈਣ ਲੱਗ ਗਈਆਂ ਆ, ਤੇ ਹੁਣ ਬੈਠਿਆ ਕਰਨਾ ਕਹਿੰਦੇ ਸ਼ਾਮ ਨੂੰ ਅੱਗ ਬਾਲ ਕੇ। ਤੇ ਚੱਲਦੇ ਆ ਹੁਣ ਮਿੱਤਰਾਂ ਦੇ ਕੋਲ, ਬਣੇ ਰਹੋ ਬਲੌਗ ਦੇ ਨਾਲ। ਮਿੱਤਰੋ ਚੈੱਕ ਝਿੜੀ ਦਾ ਵਿਊ ਦੇਖੋ ਬਾਈ, ਪੂਰਾ ਜੰਗਲ। ਪਹਿਲਾਂ ਬਾਈ ਹੋਰ ਵੀ ਜ਼ਿਆਦਾ ਸੰਘਣੀ ਹੁੰਦੀ ਸੀ ਝਿੜੀ, ਤੇ ਸਮੇਂ ਦੇ ਹਿਸਾਬ ਦੇ ਨਾਲ ਮਿੱਤਰੋ ਬਾਲਣ ਵੱਢ ਹੋ ਗਿਆ ਇਹਦੇ ਵਿੱਚੋਂ, ਤੇ ਮਿੱਟੀ ਵੀ ਚੱਕ ਕੇ ਲੈ ਗਏ ਲੋਕ, ਜਿੱਦਾਂ ਕਿ ਆਹ ਪਈ ਆ। ਤੇ ਹੁਣ ਇਹ ਝਿੜੀ ਬਾਈ ਬਹੁਤ ਛੋਟੀ ਹੋ ਗਈ ਆ, ਤੇ ਇੱਦਾਂ ਬਹੁਤ ਜ਼ਿਆਦਾ ਗੈਪ ਪੈ ਗਿਆ ਇਹਦੇ ਵਿੱਚ। ਤੇ ਬਾਕੀ ਬਾਈ ਹੁਣ ਉਧਰ ਆਪਣੇ ਮਿੱਤਰ ਸੱਜਣ ਲੱਗੇ ਹੋ ਆ।
ਉਹ ਸਾਲਿਓ ਇਦਾਂ ਯਾਰ ਨਾ ਕਰੋ ਯਾਰ।
ਲਓ ਮਿੱਤਰੋ, ਥੋੜਾ ਬਾਲਣ ਸਾਡਾ ਰਹਿ ਗਿਆ ਸੀ, ਉਹ ਲੈਣ ਆਏ ਆ। ਚੱਕ ਲਾ ਗੋਗੀ। ਲਓ ਬਾਈ ਚੱਕੋ, ਲੱਗਾ ਮੁੰਡਾ ਮੁੰਡਾ
अरे कहना क्या चाहते हो?
ਬਾਈ ਮੁੰਡੇ ਨੇ ਚੱਕ ਲਿਆ ਜੀਸੀਬੀ ਜਿੰਨਾ ਬਾਲਣ। ਬਾਈ ਦੇਖੋ ਜੀਸੀਬੀ ਜਿੰਨਾ ਕੰਮ ਕਰਦਾ ਇਹ ਮੁੰਡਾ। ਗੋਗੀ ਆ ਚਲੀਏ ਹੁਣ। ਤੇ ਬਾਈ ਬਾਕੀ ਆਪਣੇ ਮਿੱਤਰ ਸੱਜਣ ਬਾਹਰ ਚਲ ਗਏ ਆ, ਤੇ ਥੋੜਾ ਬਾਲਣ ਆਪਣਾ ਰਹਿ ਗਿਆ ਸੀਗਾ, ਉਹ ਟਰੱਕ ਦੇ ਵਿੱਚ ਆਇਆ ਨਹੀਂ। ਤੇ ਆ ਬਾਈ ਗੋਗੀ ਭਰਾ ਆਪਣਾ ਜੀਸੀਬੀ ਜਿੰਨਾ ਬਾਲਣ ਚੱਕ ਕੇ ਜਾਣ ਨਾਲ ਨਾਲ ਆਉਂਦਾ ਹੋਇਆ ਸਾਡੇ। ਤੇ ਬਾਈ ਚੱਲਦੇ ਆ ਹੁਣ ਬਾਹਰ, ਦਿਖਾਉਣਾ ਤੁਹਾਨੂੰ ਆਪਣਾ ਟਰੱਕ ਜਿਹੜਾ ਲੱਦਿਆ ਆਪਾਂ ਬਾਲਣ ਦੇ ਨਾਲ। ਮਿੱਤਰੋ ਟਰੱਕ ਆਪਣਾ ਪਹੁੰਚ ਗਿਆ ਆ ਤੇ ਲੱਦਿਆ ਪੂਰਾ ਬਾਲਣ ਦੇ ਨਾਲ। ਤੇ ਟਰੱਕ ਮੇਰੇ ਹਿਸਾਬ ਨਾਲ ਬਾਈ ਪਲਟੇ ਗਿਆ। ਲਓ ਆ ਟਰੱਕ ਕਰ ਦਿੱਤਾ ਤੇਜ਼। ਲਓ ਟਰੱਕ ਕੀਤਾ ਸੀ ਲੋਡ ਮਿੱਤਰੋ, ਕਰ ਲਿਆਂਦਾ ਖਾਲੀ। ਖੋਲਦੇ ਆ ਹੁਣ ਗੇਟ। ਖੋਲ ਖੋਲ ਗੋਗੀ ਗੇਟ, ਟਰੱਕ ਅੰਦਰ ਵਾੜੀਏ। ਚੱਲ ਚੱਲ, ਦੇਖੀ ਕੰਧ ਨਾ ਢਾ ਦੇਈਂ। ਮਿੱਤਰੋ ਟਰੱਕ ਲਾਤਾ ਇੱਧਰ ਪਾਰਕਿੰਗ ਤੇ ਸ਼ੈੱਡ ਦੇ ਥੱਲੇ। ਤੇ ਆਪਾਂ ਬਲੌਗ ਦੀ ਕਰਦੇ ਹਾਂ ਸਮਾਪਤੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ, ਸ਼ੇਅਰ, ਕਮੈਂਟ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ 'ਚ। ਧੰਨਵਾਦ ਜੀ।